ਆਪਾਂ ਚੱਲੇ ਹਾਂ ਵਿਆਹ ਤੇ। ਤੇ ਦੇਖੋ ਜੀ ਆਪਣਾ ਫੇਸ, ਨਾ ਕੋਈ ਆਪਾਂ ਜ਼ਿਆਦਾ ਮੇਕਅਪ ਕੀਤਾ ਹੈਗਾ, ਬਸ ਲਿਪਸਟਿਕ ਓਨਲੀ ਤੇ ਆਈ ਸ਼ੈਡੋ ਲਗਾਏ ਹੈਗੇ ਨੇ। ਤੇ ਲਓ ਜੀ, ਇੱਥੇ ਆ ਗਏ ਆਪਾਂ ਵਿਆਹ ਦੇ ਵਿੱਚ। ਕੁੜੀ ਦੇਖੋ ਜੀ ਹੁੰਦੀ ਪਈ ਆ ਰੈਡੀ, ਤੇ ਕਿਉਂਕਿ ਇਹ ਕਰਕੇ ਆ ਗਏ ਸੀਗੇ, ਆਨੰਦ ਕਰਕੇ ਆ ਗਏ ਨੇ। ਤੇ ਆਨੰਦ ਕਰਨ ਤੋਂ ਬਾਅਦ ਵਿੱਚ ਜੀ ਹੁਣ ਇਹ ਕੁੜੀ ਨੂੰ ਕਰਨ ਲੱਗੇ ਹੈਗੇ ਨੇ ਬਰਾਈਡ, ਫਿਰ ਤੋਂ ਦੁਬਾਰਾ ਤੋਂ ਬਰਾਈਡ ਰੈਡੀ। ਤੇ ਲਓ ਜੀ, ਆਪਾਂ ਵੀ ਇੱਥੇ ਪਿੰਕ ਪਿੰਕ ਬਣ ਕੇ ਆ ਗਏ ਸੀਗੇ। ਤੇ ਦੇਖੋ ਸਾਡੀ ਗੁੜੀਆ ਰਾਣੀ ਵੀ ਹੋ ਗਈ ਹੈ ਤਿਆਰ। ਅੱਜ ਹੈ ਜੀ ਇਸ ਦੀ ਡੋਲੀ ਤੇ ਆਨੰਦ ਕਾਰਜ ਹੋ ਚੁੱਕੇ ਨੇ, ਤੇ ਹੁਣ ਤੁਹਾਨੂੰ ਪਤਾ ਹੀ ਹੈ ਕਿ ਹੁਣ ਇਸ ਨੇ ਰੈਡੀ ਹੋਣਾ ਹੈ। ਚਲੋ ਜੀ, ਆਪਾਂ ਇੱਥੇ ਆਪਣੀਆਂ ਵੀ ਪਿਕਸ ਵਗੈਰਾ, ਵੀਡੀਓਸ ਵਗੈਰਾ ਜਿਹੜੀ ਹੈਗੀ ਸੀ ਉਹ ਬਣਾਉਂਦੇ ਪਏ ਸੀਗੇ। ਤੇ ਤੁਸੀਂ ਕਰੋ ਜੀ ਥੋੜ੍ਹਾ ਜੀ ਵਿਆਹ ਨੂੰ ਇੰਜੋਏ, ਤੇ ਮਿਲਦੇ ਹਾਂ ਜੀ ਆਪਾਂ ਤੁਹਾਨੂੰ ਥੋੜ੍ਹਾ ਅੱਗੇ ਜਾ ਕੇ। ਤੇ ਤੁਸੀਂ ਜਾਣਾ ਨਹੀਂ ਕਿਤੇ। ਜਿਨ੍ਹਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈਗਾ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਨਾ ਤੇ ਲਾਈਕ ਕਮੈਂਟ ਕਰਨਾ ਨਾ ਭੁੱਲਣਾ। ਠੀਕ ਆ ਜੀ, ਜਾਣਾ ਨਹੀਂ ਕਿਤੇ, ਐਂਡ ਤੱਕ ਵੀਡੀਓ ਦੇਖਿਓ ਤੇ ਤੁਹਾਨੂੰ ਫਿਰ ਪਤਾ ਲੱਗੂਗਾ ਕਿ ਇਹ ਗਲੋਇੰਗ ਸਕਿਨ ਤੇ ਵਿਆਹ ਵਿੱਚ ਸ਼ਾਈਨ ਕਰਨ ਦਾ ਕੀ ਮਜ਼ਾ ਹੈਗਾ ਆ। ਠੀਕ ਆ ਜੀ, ਓਕੇ, ਤੁਸੀਂ ਕਰੋ ਜੀ ਵਿਆਹ ਨੂੰ ਇੰਜੋਏ। ਮੈਂ ਤੇ ਮੇਰਾ ਮਾਹੀ ਦੋਵੇਂ ਪੱਤੇ ਹਾਂ ਪਾਨ ਦੇ, ਇੱਕ ਦੂਜੇ ਦਿਲ ਦੀਆਂ ਅਸੀਂ ਜਾਣਦੇ। ਮੈਂ ਤੇ ਮੇਰਾ ਮਾਹੀ ਦੋਵੇਂ ਪੱਤੇ ਹਾਂ ਪਾਨ ਦੇ।
ਵੀਡੀਓ ਬਣਾਉਣੀ ਨੀ ਦੱਸ। ਲਓ ਜੀ, ਵਿਆਹ ਹੋ ਗਿਆ ਖਤਮ, ਹੁਣ ਆਪਾਂ ਚੱਲੇ ਆ ਘਰ ਨੂੰ। ਆਪਾਂ ਬੈਠੇ ਸੀਗੇ ਕੁੜੀ ਦੀ ਡੋਲੀ ਤੋਰਨ ਤੱਕ ਤੇ ਬਟ ਹੁਣ ਆਪਾਂ ਨੂੰ ਜਾਣਾ ਪੈਣਾ ਕਿਉਂਕਿ ਆਪਾਂ ਜਾ ਕੇ ਵਿਆਹ ਦੀ ਹੋਰ ਤਿਆਰੀ ਕਰਨੀ ਹੈ ਜੀ, ਤਾਂ ਕਰਕੇ। ਸਾਡਾ ਜੂਨਾ ਗਿਆ ਸੋ।
ਇੱਥੇ ਜੀ ਸੌਂਗ ਲੱਗਿਆ ਹੋਇਆ ਸੀਗਾ, ਮੈਂ ਤੇ ਮੇਰਾ ਮਾਹੀ ਦੋਵੇਂ ਪੱਤੇ ਹਾਂ ਪਾਣ ਦੇ। ਤੇ ਵਾਕਿਆ ਹੀ ਜਦੋਂ ਨਵੀਂ ਵਿਆਹੀ ਜੋੜੀ ਨੱਚੇ ਹੈ ਨਾ, ਤੇ ਵਾਕਿਆ ਹੀ ਵੀ ਇੱਕ ਮਾਹੀ ਜਦੋਂ ਦਿਲ ਦੀ ਸੁਣਦਾ ਹੋਵੇ ਤੇ ਇੱਕ ਮਲਿਕਾ ਵੀ ਜਦੋਂ ਆਪਣੇ ਦਿਲ ਦੀ ਸੁਣਦੀ ਹੋਵੇ, ਤੇ ਪੱਤੇ ਵਾਕਿਆ ਹੀ ਪਾਣ ਦੇ ਹੀ ਹੁੰਦੇ ਨੇ। ਤੇ ਇੱਕ ਦੂਜੇ ਦੀ ਸੁਣਨੀ ਵੀ ਚਾਹੀਦੀ ਹੈ ਹਨਾ। ਤੇ ਇੱਕ ਹਸਬੈਂਡ ਵਾਈਫ 'ਚ ਪਿਆਰ ਜਿਹੜਾ ਹੈਗਾ ਨਾ, ਇਹੀ ਹੁੰਦਾ ਹੈ। ਤੇ ਹਮੇਸ਼ਾ ਵਾਹਿਗੁਰੂ ਇਹਨਾਂ ਨੂੰ ਖੁਸ਼ ਰੱਖੇ, ਤੰਦਰੁਸਤੀ ਬਖਸ਼ੇ ਤੇ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ। ਨਵੀਂ ਜੋੜੀ ਨੂੰ ਆਪਣੇ ਵਿਆਹ ਦੀਆਂ ਬਹੁਤ ਬਹੁਤ ਮੁਬਾਰਕਾਂ ਹੋਣ। ਤੁਹਾਨੂੰ ਤੁਹਾਡੇ ਵਿਆਹ ਦੀਆਂ ਬਹੁਤ ਬਹੁਤ ਮੁਬਾਰਕਾਂ। ਵਾਹਿਗੁਰੂ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ ਤੇ ਖੁਸ਼ ਰੱਖੇ। ਤੁਸੀਂ ਆਪਣੀ ਲਾਈਫ ਹੈਪੀ ਹੈਪੀ ਜੀਓ। ਤੇ ਚਲੋ ਜੀ, bye bye, tata, take care.
Hello ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਹੋਪ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਲਓ ਜੀ, ਇੱਥੇ ਆਪਾਂ ਕਰਨ ਲੱਗੇ ਸੀ ਹੈਗੇ ਆਪਣੀ ਸਕਿਨ ਰੂਟੀਨ ਜਿਹੜੀ ਹੈਗੀ ਸੀਗੀ। ਤੇ ਸਕਿਨ ਰੂਟੀਨ ਦੇ ਵਿੱਚ ਹਨਾ ਕਿ ਆਪਾਂ ਜਿਹੜਾ ਹੈਗਾ ਕੱਚਾ ਦੁੱਧ ਲਿਆ ਹੈਗਾ ਆ ਤੇ ਨਾਲ ਐਲੋਵੇਰਾ ਜੈਲ ਲਿੱਤੀ ਹੈਗੀ ਆ, ਕੌਫੀ ਪਾਊਡਰ ਲਿੱਤਾ ਹੈਗਾ ਏ ਤੇ ਆਹ ਆਪਣਾ ਜਿਹੜਾ ਹੈਗਾ ਆ ਆਪਾਂ ਸਕਰਬ ਲਿੱਤਾ ਹੈਗਾ ਐਵਰੀਯੂਥ ਦਾ, ਐਂਡ ਨਾਲ ਲਿੱਤਾ ਹੈਗਾ ਆ ਆਪਾਂ ਗਿਰੀ ਦਾ ਕੱਚਾ ਆਇਲ। ਅਤੇ ਇਹਦੇ ਨਾਲ ਆਪਾਂ ਜਿਹੜੀ ਹੈਗੀ ਆਪਣੀ ਸਕਿਨ ਰੂਟੀਨ ਜਿਹੜੀ ਹਫਤੇ ਬਾਅਦ ਆਪਾਂ ਕਰਦੇ ਹੁੰਦੇ ਹਾਂ ਅਤੇ ਆਪਾਂ ਉਹ ਲਈ ਹੈਗੀ ਆ। ਇਹ ਤੁਹਾਡੇ ਨਾਲ ਮੈਂ ਅਜੇ ਤੱਕ ਸ਼ੇਅਰ ਨਹੀਂ ਕੀਤੀ ਹੈਗੀ। ਅਤੇ ਆਪਾਂ ਵੀ ਸਰਦੀਆਂ ਦੇ ਵਿੱਚ ਵੀ ਇਹ ਕਰ ਸਕਦੇ ਹਾਂ ਅਤੇ ਗਰਮੀਆਂ ਦੇ ਵਿੱਚ ਵੀ ਕਰ ਸਕਦੇ ਹੈਗੇ ਹਾਂ। ਅਤੇ ਲਓ ਜੀ, ਇੱਥੇ ਆਪਾਂ ਜਿਹੜਾ ਕੱਚਾ ਦੁੱਧ ਅਤੇ ਜਿਹੜਾ ਕੌਫੀ ਪਾਊਡਰ ਸੀਗਾ ਹੈ ਨਾ, ਕੌਫੀ ਹੈ ਜਿਹੜੀ, ਉਸ ਨੂੰ ਆਪਾਂ ਬਿਲਕੁਲ ਗਰਮ ਕਰਨਾ ਹੈਗਾ ਅਤੇ ਥਿੱਕ ਜਿਹਾ ਜਿਹੜਾ ਹੈਗਾ ਨਾ ਆਪਾਂ ਘੋਲ ਮਿਸ਼ਰਣ ਜਿਹੜਾ ਹੈਗਾ ਉਸਦਾ ਤਿਆਰ ਕਰਨਾ ਹੈਗਾ ਆ। ਅਤੇ ਬਿਲਕੁਲ ਘੱਟ ਮਾਤਰਾ ਦੇ ਵਿੱਚ ਵੀ ਆਪਾਂ ਜਿਹੜਾ ਆਪਣਾ ਫੇਸ 'ਤੇ, ਨੈਕ 'ਤੇ ਐਂਡ ਹੈਂਡਸ ਵਗੈਰਾ ਜੇ ਲਾ ਲਓ ਤੁਸੀਂ ਆਪਣੇ ਕਿ ਫੁੱਟਸ 'ਤੇ, ਪੈਰਾਂ 'ਤੇ ਯੂਜ਼ ਕਰਨਾ ਚਾਹੁੰਦੇ ਆ ਅਤੇ ਪੈਰਾਂ 'ਤੇ ਵੀ ਤੁਸੀਂ ਯੂਜ਼ ਕਰ ਸਕਦੇ ਜੇ ਤੁਹਾਡੇ ਪੈਰ ਬਹੁਤ ਜ਼ਿਆਦਾ ਕਾਲੇ ਨੇ ਤਾਂ, ਹੈ ਨਾ। ਅਤੇ ਚਲੋ ਵਾਹਿਗੁਰੂ ਦੀ ਜਿਹੜੀ ਸਕਿੰਨ ਆ ਆਪਾਂ ਨੂੰ ਹੈ ਨਾ, ਜੋ ਆਪਾਂ ਨੂੰ ਵਾਹਿਗੁਰੂ ਨੇ ਕੁਦਰਤ ਨੇ ਬਖਸ਼ਿਆ ਹੈਗਾ ਆ, ਉਹ ਤਾਂ ਹੁੰਦਾ ਹੀ ਹੈ। ਅਤੇ ਬਟ ਕਦੇ ਕਈ ਵਾਰ ਹੁੰਦਾ ਕਿ ਆਪਾਂ ਕੇਅਰ ਨਹੀਂ ਕਰਦੇ ਤਾਂ ਆਪਣੇ ਹੱਥ ਪੈਰ ਜ਼ਿਆਦਾ ਹੀ ਕਾਲੇ ਜਿਹੇ ਲੱਗਣ ਲੱਗ ਪੈਂਦੇ ਆਪਾਂ ਨੂੰ, ਹੈ ਨਾ। ਚਲੋ ਆਲਰੇਡੀ ਰੱਬ ਦੇ ਰੰਗ ਤਾਂ ਦੋ ਹੀ ਨੇ, ਰੂਪ ਤਾਂ ਦੋ ਹੀ ਨੇ, ਕਾਲਾ ਅਤੇ ਗੋਰਾ, ਹੈ ਨਾ। ਅਤੇ ਬਟ ਫਿਰ ਵੀ ਆਪਣੀ ਕੇਅਰ ਕਰਨੀ ਤਾਂ ਆਪਾਂ ਹੀ ਆ, ਹੈ ਨਾ। ਵਾਹਿਗੁਰੂ ਨੇ ਜੇ ਹੁਣ ਆਪਾਂ ਨੂੰ ਸਕਿੰਨ ਬਖਸ਼ੀ ਹੈ ਤਾਂ ਆਪਾਂ ਕੇਅਰ ਤਾਂ ਆਪ ਹੀ ਕਰਨੀ ਹੈਗੀ ਆ। ਅਤੇ ਇੱਥੇ ਜੀ ਫਿਰ ਮੈਂ ਲੱਗ ਪਈ ਸੀਗੀ ਹੈ ਨਾ, ਜਿਹੜਾ ਮਿਸ਼ਰਣ ਸੀ ਉਸ ਨੂੰ ਗੈਸ 'ਤੇ ਤਿਆਰ ਕਰਨ। ਜਿਹੜਾ ਕੌਫੀ ਪਾਊਡਰ ਆ ਅਤੇ ਜਿਹੜਾ ਕੱਚਾ ਦੁੱਧ ਆ ਹੈ ਨਾ, ਕੱਚੇ ਦੁੱਧ ਨੂੰ ਥੋੜ੍ਹਾ ਜਿਹਾ ਗਰਮ ਕਰਕੇ ਉਸ ਦੇ ਵਿੱਚ ਕੌਫੀ ਪਾ ਕੇ ਅਤੇ ਉਸ ਨੂੰ ਚੰਗੀ ਤਰ੍ਹਾਂ ਤੁਸੀਂ ਪੇਸਟ ਬਣਾਉਣਾ ਹੈਗਾ ਆ। ਅਤੇ ਬਿਲਕੁਲ ਥੋੜ੍ਹਾ ਜਿਹਾ ਜਦੋਂ ਰਹਿ ਜਾਵੇ, ਬਿਲਕੁਲ ਕੈ ਮਿਸ਼ਰਣ ਗਾੜ੍ਹਾ ਜਿਹਾ ਤਿਆਰ ਹੋ ਜਾਵੇ, ਤਾਂ ਤੁਸੀਂ ਜਿਹੜਾ ਹੈਗਾ ਉਸ ਨੂੰ ਬਿਲਕੁਲ ਚੰਗੀ ਤਰ੍ਹਾਂ ਘੋਲ ਘੋਲ ਕੇ ਰੈਡੀ ਕਰਨਾ ਹੈਗਾ। ਜੇ ਤੁਸੀਂ ਛੋਟੇ ਭਾਂਡੇ ਵਿੱਚ ਕਰ ਸਕਦੇ, ਛੋਟੇ ਭਾਂਡੇ ਵਿੱਚ ਜ਼ਰੂਰ ਕਰਨਾ ਅਤੇ ਵੱਡੇ ਭਾਂਡੇ ਵਿੱਚ ਨਾ ਹੀ ਯੂਜ਼ ਕਰਨਾ ਹੈਗਾ। ਅਤੇ ਲਓ ਜੀ, ਫਿਰ ਇੱਥੇ ਆਪਾਂ ਲਿਆ ਗਿਰੀ ਦਾ ਤੇਲ, ਹੈ ਨਾ। ਅਤੇ ਆਹ ਲਓ ਜੀ, ਆਪਣਾ ਮਿਸ਼ਰਣ ਆਪਾਂ ਕੌਲੀ ਦੇ ਵਿੱਚ ਲਿਆ ਆ ਪਾ ਅਤੇ ਇੰਨਾ ਕੁ ਮਿਸ਼ਰਣ ਜਿਹੜਾ ਹੈਗਾ ਗਾੜ੍ਹਾ ਜਿਹਾ ਆਪਣਾ ਰੈਡੀ ਹੋਣਾ ਚਾਹੀਦਾ ਆ। ਇਹ ਫੇਸ ਮਾਸਕ ਲਾ ਲਓ, ਫੇਸ ਪੈਕ ਲਾ ਲਓ, ਹੈ ਨਾ, ਜੋ ਵੀ ਤੁਹਾਡੀ ਤੁਸੀਂ ਕਹਿਣਾ ਚਾਹੁੰਦੇ ਇਸ ਨੂੰ ਕਹਿ ਸਕਦੇ ਹੈਗੇ ਆ। ਅਤੇ ਲਓ ਜੀ, ਆਪਾਂ ਇੱਥੇ ਗਿਰੀ ਦਾ ਤੇਲ ਜਿਹੜਾ ਸੀ ਆਪਣਾ ਜੰਮਿਆ ਹੋਇਆ ਸੀ ਅਤੇ ਆਪਾਂ ਗਰਮ ਪਾਣੀ ਨਾਲ ਇਸ ਨੂੰ ਕਿ ਥੋੜ੍ਹਾ ਜਿਹਾ ਪਿਘਲਾ ਕੇ ਅਤੇ ਦੋ ਚਮਚ ਇਸ ਦੇ ਇਸ ਦੇ ਆਪਾਂ ਜਿਹੜੇ ਹੈਗੇ ਵਿੱਚ ਐਡ ਕਰਨੇ ਹੈਗੇ ਆ। ਐਡ ਕਰਨ ਤੋਂ ਬਾਅਦ ਵਿੱਚ ਥੋੜ੍ਹੀ ਜਿਹੀ ਆਪਾਂ ਇਸ ਦੇ ਵਿੱਚ ਹੈਗੇ ਆ aloe vera gel and scrub ਜਿਹੜਾ ਹੈਗਾ ਐਵਰੀਯੂਥ ਦਾ ਸਕਰਬ। ਜੇ ਤੁਸੀਂ ਜਿਹੜੀ ਵੀ ਕੰਪਨੀ ਦਾ ਤੁਸੀਂ ਯੂਜ਼ ਕਰਦੇ ਹੈਗੇ ਆ, ਉਹ ਤੁਸੀਂ ਐਵਰੀਯੂਥ ਦਾ ਸਕਰਬ ਲੈ ਸਕਦੇ ਹੈਗੇ ਆ। ਅਤੇ ਇੱਥੇ ਭਾਬੀ ਜੀ ਹੋ ਚੁੱਕੇ ਸੀਗੇ ਰੈਡੀ ਅਤੇ ਕਾਫੀ ਦੇਰ ਦੇ ਹੈਗੇ ਸੀਗੇ ਰੈਡੀ, ਬਟ ਉਹਨਾਂ ਦਾ ਮੇਕਅਪ ਅਜੇ ਕਰਨ ਵਾਲਾ ਸੀਗਾ।
ਅਤੇ ਐਲੋਵੀਰਾ ਜੈਲ ਜਿਹੜੀ ਹੈਗੀ ਆ, ਉਹ ਤੁਸੀਂ ਜੇ ਕੁਆਂਟਿਟੀ ਵੱਧ ਲੈਣੀ ਹੈਗੀ ਤਾਂ ਵੱਧ ਵੀ ਲੈ ਸਕਦੇ, ਜੇ ਘੱਟ ਲੈਣੀ, ਜਿੰਨੀ ਕਿ ਤੁਹਾਡੇ ਮੁਤਾਬਕ ਹਨ, ਤੁਸੀਂ ਆਪਣੇ ਮੁਤਾਬਕ ਲੈ ਸਕਦੇ ਹੈਗੇ। ਅਤੇ ਗਲੈਸਰੀਨ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਗਲੈਸਰੀਨ ਜਿਹੜੀ ਹੈਗੀ ਨਾ, ਆਪਾਂ ਨੂੰ ਥੋੜ੍ਹੀ ਜਿਹੀ ਆਪਣੇ ਕਿ ਫੇਸ 'ਤੇ ਹੈ ਨਾ, ਥੋੜ੍ਹੀ ਜਿਹੀ ਮੇਰੇ ਕੋਲ ਜ਼ਿਆਦਾ ਪੈ ਗਈ ਸੀਗੀ, ਅਤੇ ਆਪਣੇ ਫੇਸ ਨੂੰ ਇਹ ਮੋਇਸਚਰਾਈਜ਼ ਰੱਖਦੀ ਹੈਗੀ। ਇੱਕ ਤਾਂ ਇਹਦੇ ਨਾਲ ਆਪਣੀ ਸਕਿਨ ਜਿਹੜੀ ਹੈਗੀ ਉਹ ਹਮੇਸ਼ਾ ਟਾਈਟ ਰਹਿੰਦੀ ਹੈਗੀ ਹੈ, ਅਤੇ ਦੂਜੀ ਗੱਲ ਕਿ ਜਿਹੜਾ ਆਪਣਾ ਫੇਸ ਹੈ ਨਾ, ਉਹ ਹਮੇਸ਼ਾ ਮੋਇਸਚਰਾਈਜ਼ ਰਹਿੰਦਾ ਹੈਗਾ ਹੈ ਅਤੇ ਆਪਣੀ ਸਕਿਨ ਨੂੰ ਬਹੁਤ ਜ਼ਿਆਦਾ ਹਾਈਡਰੇਟ ਕਰਦੀ ਹੈਗੀ ਆ ਇਹ। ਅਤੇ ਹਾਈਡਰੇਟ ਕਰਨ ਵਾਸਤੇ ਆਪਾਂ ਕਿ ਜਿਹੜੇ ਹੈਗੇ ਨੇ, ਮੇਰਾ ਮਿਕਸਚਰ ਥੋੜ੍ਹਾ ਜਿਹਾ ਜ਼ਿਆਦਾ ਪੈ ਗਿਆ ਸੀਗਾ, ਅਤੇ ਮੈਂ ਜਿਹੜੀ ਹੈਗੀ ਸੀਗੀ ਗਲੈਸਰੀਨ ਸੀ, ਉਹ ਮੈਂ ਇੱਕ ਸਾਈਡ 'ਤੇ ਕੱਢ ਲਈ ਸੀ, ਕਿਉਂਕਿ ਮੈਨੂੰ ਬਹੁਤ ਜ਼ਿਆਦਾ ਕਾਹਲੀ ਸੀਗੀ, ਮੈਂ ਵਿਆਹ 'ਤੇ ਜਾਣਾ ਸੀਗਾ। ਅਤੇ ਮੈਂ ਕਿਹਾ ਕਿ ਪਹਿਲਾਂ ਕਿਉਂ ਨਾ ਆਪਾਂ ਫੇਸ ਪੈਕ ਲਗਾ ਲਈਏ, ਕਿਉਂਕਿ ਮੈਂ ਫਰੇਸ਼ੀਅਲ ਵਗੈਰਾ ਬਹੁਤ ਜ਼ਿਆਦਾ ਘੱਟ ਕਰਦੀ ਹੈਗੀ ਹਾਂ, ਫੇਸ਼ੀਅਲ ਵਗੈਰਾ ਬਿਲਕੁਲ ਨਹੀਂ ਕਰਦੀ ਹੈਗੀ। ਅਤੇ ਬਾਈ ਚਾਂਸ ਜੇ ਕਿਤੇ ਲੋੜ ਪਵੇ ਤਾਂ ਆਪਾਂ ਕਲੀਨਜ਼ਿੰਗ ਵਗੈਰਾ ਆਪਾਂ ਕਰਵਾ ਲੈਂਦੇ ਹੁੰਦੇ ਹਾਂ ਬਾਹਰੋਂ, ਅਤੇ ਬਟ ਕਲੀਨਜ਼ਿੰਗ ਵੀ ਮੈਂ ਘਰੇ ਹੀ ਕਰਦੀ ਹੁੰਦੀ ਹਾਂ। ਅਤੇ ਫੇਸ ਮੇਰਾ ਨਾ ਇਸ ਤਰ੍ਹਾਂ ਦੋ ਤਿੰਨ ਦਿਨ ਹੋ ਗਏ ਮੈਨੂੰ ਸਿਟੀ ਨੂੰ ਜਾਂਦੀ ਨੂੰ, ਅਤੇ ਮੇਰਾ ਫੇਸ ਬਹੁਤ ਜ਼ਿਆਦਾ ਡਲ ਜਿਹਾ ਲੱਗੀ ਜਾਂਦਾ ਸੀਗਾ ਅਤੇ ਫੇਸ 'ਤੇ ਗਲੋ ਵੀ ਘੱਟ ਸੀਗਾ। ਅਤੇ ਇੱਕ ਫੇਸ ਤੁਹਾਨੂੰ ਪਤਾ ਕਿ ਮੈਨੂੰ ਨਾ ਫੀਵਰ ਵਗੈਰਾ ਕਿ ਕਾਫੀ ਜ਼ਿਆਦਾ ਰਹਿਣ ਲੱਗ ਪਿਆ, ਅਤੇ ਉਸ ਦੇ ਨਾਲ ਮੇਰੀ ਸਕਿਨ ਜਿਹੜੀ ਹੈਗੀ ਨਾ ਬਹੁਤ ਜ਼ਿਆਦਾ ਕਿ ਹੋਰ ਹੀ ਤਰ੍ਹਾਂ ਦੀ ਹੋਈ ਪਈ ਸੀਗੀ। ਅਤੇ ਮੈਂ ਕਿਹਾ ਕਿ ਕਿਉਂ ਨਾ, ਇੱਕ ਮੇਰੇ ਲਿਪਸ ਵੀ ਜਾਬ ਕਾਫੀ ਜ਼ਿਆਦਾ ਖਰਾਬ ਸੀਗੇ, ਅਤੇ ਮੈਂ ਕਿਹਾ ਕਿ ਕਿਉਂ ਨਾ ਆਪਾਂ ਇਹ ਜਿਹੜਾ ਫੇਸ ਪੈਕ ਆ ਇਸ ਨੂੰ ਆਪਣਾ ਫੇਸ 'ਤੇ ਲਗਾ ਲਈਏ। ਆਪਾਂ ਫੇਸ ਕਰ ਲੈਣਾ ਹੈਗਾ ਚੰਗੀ ਤਰ੍ਹਾਂ ਸਾਫ਼, ਅਤੇ ਇੱਕ ਤੁਸੀਂ ਲਾ ਲਓ ਕਿ ਤੁਸੀਂ ਕੋਈ ਵੀ ਹੈ ਨਾ, ਜਿਸ ਦਾ ਤੁਹਾਡੇ ਕੋਲ ਕੋਈ ਵੀ ਫੇਸ ਵਾਸ਼ ਆ, ਸਾਬਣ ਨਹੀਂ ਲਗਾਉਣਾ ਹੈਗਾ, ਫੇਸ ਵਾਸ਼ ਤੁਸੀਂ ਲਗਾ ਸਕਦੇ ਹੈਗੇ, ਜਿਹੜਾ ਮਰਜ਼ੀ ਤੁਸੀਂ ਫੇਸ ਵਾਸ਼ ਲਗਾਉਣਾ ਹੈਗਾ ਆ। ਉਸ ਦੇ ਨਾਲ ਆਪਣਾ ਫੇਸ ਜਿਹੜਾ ਹੈਗਾ ਚੰਗੀ ਤਰ੍ਹਾਂ ਵਾਸ਼ ਕਰਨਾ ਹੈਗਾ ਆ। ਚੰਗੀ ਤਰ੍ਹਾਂ ਵਾਸ਼ ਕਰਨ ਤੋਂ ਬਾਅਦ ਵਿੱਚ ਫੇਰ ਜਿਹੜਾ ਇਹ ਪੈਕ ਆ ਤੁਸੀਂ ਯੂਜ਼ ਕਰ ਸਕਦੇ ਹੈਗੇ ਆ। ਇਹਦੇ ਨਾਲ ਸਕਿਨ ਵੇਖ ਤੁਹਾਡੀ ਇੰਨੀ ਬਰਾਈਟ ਹੋਏਗੀ, ਇੰਨੀ ਜ਼ਿਆਦਾ ਸੋਹਣੀ ਹੋਏਗੀ ਨਾ, ਬਹੁਤ ਜ਼ਿਆਦਾ, ਕਿ ਤੁਸੀਂ ਸੱਚੀ ਦੱਸਾਂ ਨਾ ਕਿ ਤੁਸੀਂ ਯਕੀਨ ਹੰਡਰਡ ਪਰਸੈਂਟ ਇਹ ਜਿਹੜਾ ਹੈਗਾ ਨਾ ਬਿਲਕੁਲ ਹੀ ਕਿ ਨੈਚੁਰਲ, ਇਹ ਜਿਹੜੇ ਇੰਗਰੀਡੀਅੰਟਸ ਹੈਗੇ ਨਾ ਨੈਚੁਰਲ ਹੈਗੇ ਨੇ। ਤੁਸੀਂ ਆਈਸ 'ਤੇ, ਆਪਣੀ ਨੋਜ਼ 'ਤੇ ਹੈ ਨਾ, ਆਪਣੀ ਨੈਕ 'ਤੇ, ਹੱਥਾਂ 'ਤੇ, ਪੈਰਾਂ 'ਤੇ, ਕੰਨਾਂ 'ਤੇ ਤੁਸੀਂ ਯੂਜ਼ ਕਰ ਸਕਦੇ ਹੈਗੇ। ਇਸ ਨੂੰ ਬਿਲਕੁਲ ਚੰਗੀ ਤਰ੍ਹਾਂ ਆਪਣੇ ਲਿਪਸ 'ਤੇ ਹੈ ਨਾ ਅਤੇ ਤੁਸੀਂ ਇਸ ਨੂੰ ਯੂਜ਼ ਕਰਨਾ ਹੈਗਾ ਆ। ਅਤੇ ਬਿਲਕੁਲ ਚੰਗੀ ਤਰ੍ਹਾਂ ਆਪਣਾ ਪੈਕ ਲਗਾ ਕੇ ਇਸ ਨੂੰ ਪੰਦਰਾਂ ਤੋਂ ਵੀਹ ਮਿੰਟ ਜਿਹੜਾ ਹੈਗਾ ਤੁਸੀਂ ਸੁਕਾਉਣਾ ਹੈਗਾ ਆ। ਇੱਦਾਂ ਨਹੀਂ ਕਿ ਹੁਣੇ ਲਗਾਇਆ ਅਤੇ ਤੁਸੀਂ ਪੰਜ ਮਿੰਟ ਦੇ ਵਿੱਚ ਵਿੱਚ ਹੀ ਉਤਾਰ ਦਿਓ, ਪੰਜ ਮਿੰਟ ਦੇ ਵਿੱਚ ਨਹੀਂ ਉਤਾਰਨਾ ਹੈਗਾ।
ਦਸ ਤੋਂ ਪੰਦਰਾਂ ਮਿੰਟ ਜਾਂ ਪੰਦਰਾਂ ਤੋਂ ਵੀਹ ਮਿੰਟ ਤੱਕ ਤੁਸੀਂ ਇਹ ਲਗਾਉਣਾ ਹੀ ਲਗਾਉਣਾ ਆ। ਅਤੇ ਇਸ ਨੂੰ ਬਿਲਕੁਲ ਚੰਗੀ ਤਰ੍ਹਾਂ ਘੋਲ ਕੇ, ਹੈ ਨਾ, ਅਤੇ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਵਿੱਚ ਆਪਣੇ ਫੇਸ 'ਤੇ ਤੁਸੀਂ ਯੂਜ਼ ਕਰਨਾ ਹੈਗਾ। ਅਤੇ ਮੈਂ ਇੱਥੇ ਕਰਦੀ ਪਈ ਸੀਗੀ ਗੱਲਾਂ, ਅਤੇ ਤੁਸੀਂ ਗੱਲਾਂ ਬਾਤਾਂ ਬਿਲਕੁਲ ਨਹੀਂ ਕਰਨੀਆਂ ਹੈਗੀਆਂ। ਮੈਂ ਤਾਂ ਥੋੜ੍ਹਾ ਥੋੜ੍ਹਾ ਫਿਰ ਵੀ ਬੋਲੀ ਜਾ ਰਹੀ ਸੀਗੀ, ਅਤੇ ਤੁਸੀਂ ਬਿਲਕੁਲ ਨਹੀਂ ਬੋਲਣਾ ਹੈਗਾ। ਜਦੋਂ ਇਹ ਆਪਣਾ ਫੇਸ ਪੈਕ ਸੁੱਕ ਗਿਆ ਅਤੇ ਫਿਰ ਆਪਾਂ ਇਸ ਨੂੰ ਉਤਾਰ ਸਕਦੇ ਹੈਗੇ ਆ। ਅਤੇ ਉਤਾਰਨਾ ਵੀ ਤੁਸੀਂ ਕਿਸ ਹਿਸਾਬ ਨਾਲ ਕਿ ਕੋਟਨ ਲੈ ਕੇ ਨਾ, ਕੋਟਨ ਦੇ ਨਾਲ ਉਤਾਰਨਾ ਹੈਗਾ, ਜਾਂ ਤੁਹਾਡੇ ਕੋਲ ਕੋਟਨ ਪੈਡਸ ਹੁੰਦੇ ਆ, ਉਹਨਾਂ ਨਾਲ ਤੁਸੀਂ ਉਤਾਰ ਸਕਦੇ ਹੈਗੇ ਆ। ਅਤੇ ਸਕਿਨ ਦੇਖੋ ਆਪਣੀ, ਹੈ ਨਾ, ਵੀ ਥੋੜ੍ਹਾ ਜਿਹਾ ਟਾਈਮ ਹੋਰ ਰੱਖਾਂਗੇ, ਆਪਣੀ ਬਹੁਤ ਜ਼ਿਆਦਾ ਡਰਾਈ ਹੋ ਗਈ ਆ। ਅਤੇ ਦੇਖੋ ਆਪਣਾ ਫੇਸ ਜਿਹੜਾ ਹੈਗਾ ਨਾ, ਬਿਲਕੁਲ ਜਿਹੜੀ ਉੱਪਰਲੀ ਸਕਿਨ ਹੁੰਦੀ ਆ ਆਪਣੀ, ਕਾਲੀ ਕਾਲੀ ਸਕਿਨ ਹੁੰਦੀ ਆ ਨਾ, ਉਹ ਬਿਲਕੁਲ ਉਤਰ ਜਾਂਦੀ ਹੈਗੀ ਆ। ਅਤੇ ਨੈਚੁਰਲ ਦੇਖ ਲਓ, ਮੈਂ ਤੁਹਾਨੂੰ ਕਰਕੇ ਦਿਖਾ ਰਹੀ ਹੈਗੀ ਆ। ਅਤੇ ਤੁਸੀਂ ਇੱਕ ਵਾਰੀ ਯੂਜ਼ ਕਰੋਗੇ ਨਾ, ਤੁਸੀਂ ਕਹੋਗੇ ਹਾਏ ਵਾਹਿਗੁਰੂ, ਮੈਂ ਤਾਂ ਬਾਰ-ਬਾਰ ਯੂਜ਼ ਕਰਨਾ। ਤੁਸੀਂ ਬਿਲਕੁਲ ਮਹਿੰਗੀਆਂ ਪਾਰਲਰਾਂ 'ਤੇ ਜਾਣਾ ਛੱਡ ਦੋਗੇ। ਅਤੇ ਦੇਖਿਓ ਮੇਰਾ ਫੇਸ ਅੱਗੇ ਕਿਸ ਤਰ੍ਹਾਂ ਦਾ ਲੱਗਦਾ। ਦੇਖੋ ਮੇਰਾ ਫੇਸ ਕਿੰਨਾ ਗਲੋ ਕਰਦਾ ਪਿਆ ਆ। ਅਤੇ ਚਲੋ ਜੀ, ਬਾਏ। ਇੱਥੇ ਹੁਣ ਤੁਸੀਂ ਮੇਰਾ ਫੇਸ ਚੈੱਕ ਕਰਿਓ ਕਿ ਕਿੰਨਾ ਜ਼ਿਆਦਾ ਗਲੋ ਕਰਦਾ ਪਿਆ ਹੈਗਾ ਹੈ। ਅਤੇ ਫੇਸ 'ਤੇ ਮੈਂ ਕੋਈ ਮੇਕਅਪ ਜਿਹੜਾ ਹੈਗਾ ਨਹੀਂ ਕੀਤਾ ਹੈਗਾ, ਅਤੇ ਫੇਸ ਆਪਣਾ ਬਹੁਤ ਜ਼ਿਆਦਾ ਫਰੈਸ਼ਨੈਸ ਹੋ ਜਾਂਦਾ ਹੈਗਾ, ਅਤੇ ਤੁਹਾਨੂੰ ਕੋਈ ਵੀ ਹੋਰ ਬਾਜ਼ਾਰ ਦੇ ਇਨਗਰੀਡੀਅੰਟਸ ਲਾਉਣ ਦੀ ਲੋੜ ਨਹੀਂ ਹੈਗੀ। Bye bye, tata, take care.